ਹਾਂਜੀ।
ਸਰ, ਪੰਜਾਬ ਰੰਗਲਾ ਪੰਜਾਬ ਤੋਂ ਬਣ ਰਿਹਾ ਹੈਗਾ ਜੀ, ਔਰ ਜੇ ਮੋਗਾ ਦੀ ਗੱਲ ਕਰੀਏ ਤੇ ਮੋਗਾ ਦੇ ਵਿੱਚ ਕਿਸ ਤਰੀਕੇ ਦੇ ਉਪਾਅ ਕੀਤੇ ਜਾ ਰਹੇ ਨੇ, ਉਪਰਾਲੇ ਕੀਤੇ ਜਾ ਰਹੇ ਨੇ ਤਾਂ ਕਿ ਨੌਜਵਾਨਾਂ ਨੂੰ ਨਸ਼ੇ ਤੋਂ ਦੂਰ ਰੱਖਿਆ ਜਾਵੇ?
ਮੋਗਾ ਜ਼ਿਲ੍ਹੇ ਦੇ ਵਿੱਚ ਅਸੀਂ ਕਾਫੀ ਤੇਜ਼ੀ ਦੇ ਨਾਲ ਕੰਮ ਕਰ ਰਹੇ ਹਾਂ ਕਿ ਇਸ ਜ਼ਿਲ੍ਹੇ ਨੂੰ ਨਸ਼ਾ ਮੁਕਤ ਬਣਾਇਆ ਜਾ ਸਕੇ। ਇਸ ਦੇ ਵਿੱਚ ਅਸੀਂ ਸਭ ਤੋਂ ਪਹਿਲਾਂ ਅਵੇਅਰਨੈਸ ਤੇ ਫੋਕਸ ਕਰ ਰਹੇ ਹਾਂ ਤਾਂ ਕਿ ਲੋਕਾਂ ਨੂੰ ਜਾਗਰੂਕ ਕੀਤਾ ਜਾਵੇ ਕਿ ਉਹ ਨਸ਼ੇ ਦੀ ਲਤ ਨੂੰ ਨਾ ਫੜਨ ਤੇ ਜੋ ਨਸ਼ੇ ਦੀ ਸੰਗਤੀ ਵਿੱਚ ਪੈ ਗਏ ਹਨ, ਉਹਨਾਂ ਨੂੰ ਉਹਨਾਂ ਵਿੱਚੋਂ ਬਾਹਰ ਕੱਢਿਆ ਜਾਵੇ। ਇਹਦੇ ਲਈ ਅਸੀਂ ਬਹੁਤ ਸਾਰੇ awareness campaign, including mass awareness campaign, ਸਕੂਲਾਂ ਕਾਲਜਾਂ ਵਿੱਚ ਜਾ ਕੇ ਉਹਨਾਂ ਨੂੰ ਨਸ਼ੇ ਦੀ ਲਤ ਦੇ ਬਾਰੇ ਦੱਸਣਾ, ਉਹਨਾਂ ਦੇ ਦੁਸ਼ਪ੍ਰਭਾਵ, ਸਮਾਜਿਕ ਤੇ ਆਰਥਿਕ ਦੁਸ਼ਪ੍ਰਭਾਵ ਬਾਰੇ ਦੱਸਣਾ, ਇਹਨਾਂ ਚੀਜ਼ਾਂ ਤੇ ਫੋਕਸ ਕਰ ਰਹੇ ਹੈਗੇ ਆ। ਇਸ ਤੋਂ ਇਲਾਵਾ ਅਸੀਂ ਆਪਣੇ ਜ਼ਿਲ੍ਹੇ ਦੇ ਵਿੱਚ ਸਪੋਰਟਸ ਅਤੇ ਹੋਰ ਰੀਕ੍ਰੀਏਸ਼ਨਲ ਫੈਸਿਲਿਟੀਜ਼ ਨੂੰ ਵੀ ਇੰਪਰੂਵ ਕਰਨ ਤੇ ਧਿਆਨ ਦੇ ਰਹੇ ਹਾਂ। ਸੈਕਿੰਡ ਸਾਡੀ ਸਟ੍ਰੈਟਜੀ ਹੈਗੀ ਹੈਲਥ ਕੇਅਰ ਇੰਪਰੂਵਮੈਂਟ ਦੀ। ਜੋ ਵੀ ਸਾਡੇ ਓਟ ਸੈਂਟਰ ਨੇ ਜਾਂ ਫਿਰ ਸਾਡੇ ਰੀਹੈਬ ਸੈਂਟਰ ਨੇ, ਉਹਨਾਂ ਨੂੰ ਅਸੀਂ ਉਹਨਾਂ ਵਿੱਚ ਸੁਧਾਰ ਕਰ ਰਹੇ ਹਾਂ। ਥਰਡ, ਐਨਫੋਰਸਮੈਂਟ, ਜਿਵੇਂ ਕਿ ਪੁਲਿਸ ਪ੍ਰਸ਼ਾਸਨ ਦੇ ਨਾਲ ਮਿਲ ਕੇ ਜੋ ਵੀ ਪੈਡਲਰਸ ਨੇ, ਉਹਨਾਂ ਉੱਤੇ ਕੜੇ ਤੋਂ ਕੜੇ ਐਕਸ਼ਨ ਲਏ ਜਾਣਗੇ ਅਤੇ ਜੋ ਵੀ ਕੈਮਿਸਟ ਗਲਤ ਨਸ਼ਾ ਵੇਚਦੇ ਨੇ, ਉਹਨਾਂ ਖਿਲਾਫ ਵੀ ਇੱਕ ਬਹੁਤ ਹੀ ਸਖਤ ਐਕਸ਼ਨ ਲਿੱਤਾ ਜਾਵੇਗਾ।
ਸਰ, ਓਟ ਸੈਂਟਰਾਂ ਦੀ ਗੱਲ ਕੀਤੀ ਹੈਗੀ, ਜਿਹੜੇ ਲੋਕ ਆਲਰੇਡੀ ਨਸ਼ਾ ਕਰ ਰਹੇ ਸੀਗੇ ਔਰ ਕਈ ਛੱਡ ਜਾਂਦੇ ਨੇ, ਉਹਨਾਂ ਨੂੰ ਦੁਬਾਰਾ
ਜੀ, ਤੁਸੀਂ ਬਹੁਤ ਠੀਕ ਪੁਆਇੰਟ ਆਊਟ ਕੀਤਾ ਹੈਗਾ। ਸਾਡੇ ਜ਼ਿਲ੍ਹੇ ਦੇ ਜਿਵੇਂ ਅਪਰੋਕਸੀਮੇਟਲੀ 20,000 ਪੇਸ਼ੈਂਟ ਅਸੀਂ ਆਇਡੈਂਟੀਫਾਈ ਕੀਤੇ ਹੋਏ ਨੇ। ਉਹਨਾਂ ਵਿੱਚੋਂ ਜੋ ਐਕਟਿਵ ਪੇਸ਼ੈਂਟ ਨੇ, ਉਹ 14 ਤੋਂ 14,500 ਨੇ ਤੇ ਬਾਕੀ ਜੋ ਪੇਸ਼ੈਂਟ ਨਹੀਂ ਆ ਰਹੇ ਹੈਗੇ ਨੇ, ਉਹਨਾਂ ਨੂੰ ਅਸੀਂ ਹੁਣ ਮੁਹਿੰਮ ਚਲਾਈ ਹੈਗੀ ਹੈ through my SDMs and other officers through the medical side ਕਿ ਉਹਨਾਂ ਨੂੰ ਦੁਬਾਰਾ ਮੁੜ ਤੋਂ ਅਪਰੋਚ ਕੀਤਾ ਜਾਵੇ ਤਾਂ ਜੋ ਇਸ ਨਸ਼ੇ ਦੀ ਬਿਮਾਰੀ ਨੂੰ ਜੜ੍ਹ ਤੋਂ ਖਤਮ ਕੀਤਾ ਜਾ ਸਕੇ।
ਹਾਂਜੀ।
ਸਰ, ਪੰਜਾਬ ਰੰਗਲਾ ਪੰਜਾਬ ਤੋਂ ਬਣ ਰਿਹਾ ਹੈਗਾ ਜੀ, ਔਰ ਜੇ ਮੋਗਾ ਦੀ ਗੱਲ ਕਰੀਏ ਤੇ ਮੋਗਾ ਦੇ ਵਿੱਚ ਕਿਸ ਤਰੀਕੇ ਦੇ ਉਪਾਅ ਕੀਤੇ ਜਾ ਰਹੇ ਨੇ, ਉਪਰਾਲੇ ਕੀਤੇ ਜਾ ਰਹੇ ਨੇ ਤਾਂ ਕਿ ਨੌਜਵਾਨਾਂ ਨੂੰ ਨਸ਼ੇ ਤੋਂ ਦੂਰ ਰੱਖਿਆ ਜਾਵੇ?
ਮੋਗਾ ਜ਼ਿਲ੍ਹੇ ਦੇ ਵਿੱਚ ਅਸੀਂ ਕਾਫੀ ਤੇਜ਼ੀ ਦੇ ਨਾਲ ਕੰਮ ਕਰ ਰਹੇ ਹਾਂ ਕਿ ਇਸ ਜ਼ਿਲ੍ਹੇ ਨੂੰ ਨਸ਼ਾ ਮੁਕਤ ਬਣਾਇਆ ਜਾ ਸਕੇ। ਇਸ ਦੇ ਵਿੱਚ ਅਸੀਂ ਸਭ ਤੋਂ ਪਹਿਲਾਂ ਅਵੇਅਰਨੈਸ ਤੇ ਫੋਕਸ ਕਰ ਰਹੇ ਹਾਂ ਤਾਂ ਕਿ ਲੋਕਾਂ ਨੂੰ ਜਾਗਰੂਕ ਕੀਤਾ ਜਾਵੇ ਕਿ ਉਹ ਨਸ਼ੇ ਦੀ ਲਤ ਨੂੰ ਨਾ ਫੜਨ ਤੇ ਜੋ ਨਸ਼ੇ ਦੀ ਸੰਗਤੀ ਵਿੱਚ ਪੈ ਗਏ ਹਨ, ਉਹਨਾਂ ਨੂੰ ਉਹਨਾਂ ਵਿੱਚੋਂ ਬਾਹਰ ਕੱਢਿਆ ਜਾਵੇ। ਇਹਦੇ ਲਈ ਅਸੀਂ ਬਹੁਤ ਸਾਰੇ awareness campaign, including mass awareness campaign, ਸਕੂਲਾਂ ਕਾਲਜਾਂ ਵਿੱਚ ਜਾ ਕੇ ਉਹਨਾਂ ਨੂੰ ਨਸ਼ੇ ਦੀ ਲਤ ਦੇ ਬਾਰੇ ਦੱਸਣਾ, ਉਹਨਾਂ ਦੇ ਦੁਸ਼ਪ੍ਰਭਾਵ, ਸਮਾਜਿਕ ਤੇ ਆਰਥਿਕ ਦੁਸ਼ਪ੍ਰਭਾਵ ਬਾਰੇ ਦੱਸਣਾ, ਇਹਨਾਂ ਚੀਜ਼ਾਂ ਤੇ ਫੋਕਸ ਕਰ ਰਹੇ ਹੈਗੇ ਆ। ਇਸ ਤੋਂ ਇਲਾਵਾ ਅਸੀਂ ਆਪਣੇ ਜ਼ਿਲ੍ਹੇ ਦੇ ਵਿੱਚ ਸਪੋਰਟਸ ਅਤੇ ਹੋਰ ਰੀਕ੍ਰੀਏਸ਼ਨਲ ਫੈਸਿਲਿਟੀਜ਼ ਨੂੰ ਵੀ ਇੰਪਰੂਵ ਕਰਨ ਤੇ ਧਿਆਨ ਦੇ ਰਹੇ ਹਾਂ। ਸੈਕਿੰਡ ਸਾਡੀ ਸਟ੍ਰੈਟਜੀ ਹੈਗੀ ਹੈਲਥ ਕੇਅਰ ਇੰਪਰੂਵਮੈਂਟ ਦੀ। ਜੋ ਵੀ ਸਾਡੇ ਓਟ ਸੈਂਟਰ ਨੇ ਜਾਂ ਫਿਰ ਸਾਡੇ ਰੀਹੈਬ ਸੈਂਟਰ ਨੇ, ਉਹਨਾਂ ਨੂੰ ਅਸੀਂ ਉਹਨਾਂ ਵਿੱਚ ਸੁਧਾਰ ਕਰ ਰਹੇ ਹਾਂ। ਥਰਡ, ਐਨਫੋਰਸਮੈਂਟ, ਜਿਵੇਂ ਕਿ ਪੁਲਿਸ ਪ੍ਰਸ਼ਾਸਨ ਦੇ ਨਾਲ ਮਿਲ ਕੇ ਜੋ ਵੀ ਪੈਡਲਰਸ ਨੇ, ਉਹਨਾਂ ਉੱਤੇ ਕੜੇ ਤੋਂ ਕੜੇ ਐਕਸ਼ਨ ਲਏ ਜਾਣਗੇ ਅਤੇ ਜੋ ਵੀ ਕੈਮਿਸਟ ਗਲਤ ਨਸ਼ਾ ਵੇਚਦੇ ਨੇ, ਉਹਨਾਂ ਖਿਲਾਫ ਵੀ ਇੱਕ ਬਹੁਤ ਹੀ ਸਖਤ ਐਕਸ਼ਨ ਲਿੱਤਾ ਜਾਵੇਗਾ।
ਸਰ, ਹੋਰ ਸੈਂਟਰਾਂ ਦੀ ਗੱਲ ਕੀਤੀ ਹੈਗੀ, ਜਿਹੜੇ ਲੋਕ ਆਲਰੇਡੀ ਨਸ਼ਾ ਕਰ ਰਹੇ ਸੀਗੇ ਔਰ ਕਈ ਛੱਡ ਜਾਂਦੇ ਨੇ, ਉਹਨਾਂ ਨੂੰ ਦੁਬਾਰਾ ਤੋਂ?
ਜੀ, ਤੁਸੀਂ ਬਹੁਤ ਠੀਕ ਪੁਆਇੰਟ ਆਊਟ ਕੀਤਾ ਹੈਗਾ। ਸਾਡੇ ਜ਼ਿਲ੍ਹੇ ਦੇ ਜਿਵੇਂ ਅਪਰੋਕਸੀਮੇਟਲੀ 20,000 ਪੇਸ਼ੈਂਟ ਅਸੀਂ ਆਇਡੈਂਟੀਫਾਈ ਕੀਤੇ ਹੋਏ ਨੇ। ਉਹਨਾਂ ਵਿੱਚੋਂ ਜੋ ਐਕਟਿਵ ਪੇਸ਼ੈਂਟ ਨੇ, ਉਹ 14 ਤੋਂ 14,500 ਨੇ ਤੇ ਬਾਕੀ ਜੋ ਪੇਸ਼ੈਂਟ ਨਹੀਂ ਆ ਰਹੇ ਹੈਗੇ ਨੇ, ਉਹਨਾਂ ਨੂੰ ਅਸੀਂ ਹੁਣ ਮੁਹਿੰਮ ਚਲਾਈ ਹੈਗੀ ਹੈ through my SDMs and other officers through the medical side ਕਿ ਉਹਨਾਂ ਨੂੰ ਦੁਬਾਰਾ ਮੁੜ ਤੋਂ ਅਪਰੋਚ ਕੀਤਾ ਜਾਵੇ ਤਾਂ ਜੋ ਇਸ ਨਸ਼ੇ ਦੀ ਬਿਮਾਰੀ ਨੂੰ ਜੜ੍ਹ ਤੋਂ ਖਤਮ ਕੀਤਾ ਜਾ ਸਕੇ।